ਸਾਥੀਓ, G N D S Academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਸੋ ਸਾਥੀਓ, ਤੁਹਾਡੇ ਲਈ ਇਹ ਜਾਣਕਾਰੀ ਹੈ ਜਿਹੜੀ ਬਹੁਤ ਵੱਡੀ ਕਿ ਪੰਜਾਬ ਗਵਰਨਮੈਂਟ ਗਜ਼ਟ ਦੇ ਵਿੱਚ ਜਿਹੜੀਆਂ ਤੁਹਾਡੀਆਂ ਪੋਸਟਾਂ ਨੇ ਆਉਣ ਵਾਲੀਆਂ ਅਪਕਮਿੰਗ, ਉਹਨਾਂ ਨੂੰ ਮਨਜ਼ੂਰੀ ਹੈ ਜਿਹੜੀ ਉਹ ਦੇ ਦਿੱਤੀ ਗਈ ਹੈ। ਪੂਰੀ ਵੀਡੀਓ ਤੇ ਜਾਣਕਾਰੀ ਦੇ ਲਈ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਸਾਰੀ ਆਪਾਂ ਜਿਹੜੀ ਇਸ ਦੇ ਵਿੱਚ ਮੇਨਲੀ ਜਾਣਕਾਰੀ ਹੈ, ਮੁੱਖ ਜੋ ਮਤਲਬ ਡਿਟੇਲਸ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇਹ ਗਜਟ ਹੈ ਜਿਹੜਾ ਸਾਥੀਓ, ਪੰਜਾਬ ਗਵਰਨਮੈਂਟ ਗਜਟ ਨੌਂ ਜੁਲਾਈ ਨੂੰ ਅੱਜ ਯਾਨੀ ਕਿ ਇਹ ਪਬਲਿਸ਼ ਹੋਇਆ ਨੌਂ ਜੁਲਾਈ ਦੋ ਹਜ਼ਾਰ ਪੱਚੀ ਨੂੰ। ਸੋ ਇਸ ਦੇ ਵਿੱਚ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਦੇ ਨਾਲ ਰਿਲੇਟਡ ਜਿਹੜੇ ਹੈਗਾ ਪੋਸਟਾਂ ਨੂੰ ਮਨਜ਼ੂਰੀ ਮਿਲੀ ਹੈ ਵਿਭਾਗ ਦੇ ਦੁਆਰਾ। ਸੋ ਪੰਜਾਬ ਸਰਕਾਰ ਨੇ ਮਤਲਬ ਅਫੀਸ਼ੀਅਲੀ ਇਹ ਪੋਸਟਾਂ ਨੂੰ ਮਨਜ਼ੂਰੀ ਦਿੱਤੀ ਹੈ ਤੇ ਇਸ ਗਵਰਨਮੈਂਟ ਦਾ ਟੀਚਿੰਗ ਲਾਈਨ ਦੇ ਵਿੱਚ ਇਹ ਤੁਹਾਡਾ ਜਿਹੜਾ ਹੈਗਾ ਗਜ਼ਟ ਹੈ ਜਿਹੜਾ ਪਹਿਲਾ ਅਫੀਸ਼ੀਅਲੀ ਗਜ਼ਟ ਜਿਹੜਾ ਗਵਰਨਮੈਂਟ ਆਫ ਪੰਜਾਬ ਦੇ ਦੁਆਰਾ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਆ ਟੀਚਰ ਭਰਤੀ ਕਰਨ ਦੇ, ਉਸ ਦੇ ਨਾਲ ਰਿਲੇਟਡ ਹੈ ਜਾਣਕਾਰੀ। ਸੋ ਦੇਖੋ, ਜਿਹੜੇ ਇਹਦੇ ਵਿੱਚ ਤੁਹਾਨੂੰ ਦਿੱਤੇ ਹੋਏ ਨੇ designation of the post, number of the post, pay scale ਕੀ ਰਹਿਣ ਵਾਲਾ, ਇਹ ਸਾਰੀ ਜਾਣਕਾਰੀ ਮਿਲੂਗੀ। ਠੀਕ ਹੈ ਜੀ। ਤੇ ਜਿਹੜੇ ਹੈਗੇ ਨੇ ਫੁੱਲ ਡਿਟੇਲਸ, ਉਹਦੀ ਜਾਣਕਾਰੀ ਦੇਖੋ। ਦੇਖੋ ਸਾਥੀਓ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਪੋਸਟਾਂ ਦੀ ਜਾਣਕਾਰੀ ਆਈ ਸੀ ਕਿ ਛੱਤੀ ਸੌ ਪੋਸਟਾਂ ਆ ਰਹੀਆਂ, ਉਸ ਦੇ ਵਿੱਚ ਸਪੈਸ਼ਲ ਐਜੂਕੇਟਰ ਜਿਹੜੇ ਟੀਚਰ ਨੇ master cadre ਦੇ ਵਿੱਚ ਸਾਢੇ ਸੋਲਾਂ ਸੌ ਪੋਸਟਾਂ ਆਉਣਗੀਆਂ। ਇੱਥੇ ਗਿਣਤੀ ਕਲੀਅਰ ਹੋ ਚੁੱਕੀ ਹੈ ਸਾਥੀਓ। ਪਿਛਲੇ ਦਿਨੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ ਬਿਆਨ ਵੀ ਦਿੱਤਾ ਸੀ। ਸੋ ਡਿਵਾਈਡੇਸ਼ਨ ਸਾਡੇ ਕੋਲ ਆ ਗਈ ਹੈ। master cadre ਦੇ ਵਿੱਚ ਸਾਢੇ ਸੋਲਾਂ ਸੌ ਪੋਸਟਾਂ ਆਉਣਗੀਆਂ ਜੀ, ਠੀਕ ਹੈ। ਤੇ ਪੇ ਸਕੇਲ ਹੈ ਜਿਹੜਾ ਉਹ ਸਰਵਿਸ ਰੂਲ ਸਤਾਰਾਂ ਸੱਤ ਵੀਹ ਦੇ ਹਿਸਾਬ ਦੇ ਨਾਲ ਰਹੂਗਾ, ਇਹਨੂੰ ਧਿਆਨ 'ਚ ਰੱਖਣਾ। ਪੇ ਸਕੇਲ ਹੈ ਜਿਹੜਾ ਪੈਂਤੀ ਹਜ਼ਾਰ ਚਾਰ ਸੌ ਰਹਿਣ ਵਾਲਾ ਹੈ। Special educator teacher master cadre ਦੇ ਵਿੱਚ ਸਾਢੇ ਸੋਲਾਂ ਸੌ ਪੋਸਟਾਂ ਜਿਹੜੀਆਂ ਉਹ ਤੁਹਾਡੇ ਲਈ ਆਊਟ ਹੋ ਚੁੱਕੀਆਂ। ਬਸ ਨੋਟੀਫਿਕੇਸ਼ਨ ਤੁਹਾਨੂੰ ਚੰਦ ਦਿਨਾਂ ਤੱਕ ਦੇਖਣ ਨੂੰ ਮਿਲ ਜੂਗਾ। ਤੇ ਨਾਲ ਦੀ ਨਾਲ ਸਰਕਾਰ ਨੇ ਜਿਹੜੀ ਮਨਜ਼ੂਰੀ ਦਿੱਤੀ ਹੈ ਸਪੈਸ਼ਲ ਐਜੂਕੇਟਰ ਟੀਚਰ ਪ੍ਰਾਇਮਰੀ, ਜਿਹਨੂੰ ਆਪਾਂ ਈਟੀਟੀ ਕਹਿ ਦਿੰਦੇ ਆ, ਜਿਹੜੇ ਸਾਥੀਆਂ ਦੀ ਈਟੀਟੀ ਕੀਤੀ ਵੀ ਹੈ, ਠੀਕ ਹੈ ਜੀ, ਉਹਨਾਂ ਦੇ ਲਈ ਸਾਢੇ ਉੱਨੀ ਸੌ ਪੋਸਟਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਦੋਸਤੋ। ਪੇ ਸਕੇਲ ਹੈ ਜਿਹੜਾ ਇਹਨਾਂ ਦਾ ਉਨੱਤੀ ਹਜ਼ਾਰ ਦੋ ਸੌ ਰਹਿਣ ਵਾਲਾ, ਉਨੱਤੀ ਹਜ਼ਾਰ ਦੋ ਸੌ ਰਹਿਣ ਵਾਲਾ। ਟੋਟਲ ਪੋਸਟਾਂ ਦੀ ਗਿਣਤੀ ਛੱਤੀ ਸੌ ਹੈ, ਠੀਕ ਹੈ। ਇੱਥੇ ਧਿਆਨ ਰੱਖੋ, ਸਪੈਸ਼ਲ ਐਜੂਕੇਟਰ ਟੀਚਰ, ਠੀਕ ਹੈ, ਪੂਰਾ ਕ੍ਰਾਈਟੇਰੀਆ ਕੀ ਹੋਊਗਾ, ਜਦੋਂ ਅਫੀਸ਼ੀਅਲ ਨੋਟੀਫਿਕੇਸ਼ਨ ਆ ਜਾਊਗਾ ਤੁਹਾਨੂੰ ਸਾਰੀ ਜਾਣਕਾਰੀ ਦੇ ਦਾਂਗੇ। ਇਹਦੇ ਵਿੱਚ ਮੇਨ ਜਿਹੜੀ ਸ਼ਰਤ ਹੈ ਜਾਂ ਮੇਨ ਗੱਲਾਂ ਨੇ, ਉਹਨਾਂ ਨੂੰ ਧਿਆਨ 'ਚ ਰੱਖੋ। These posts will be include in the Relevant uh, service rule of Department of School Education. This is issued with the approval of the Council of Minister of Punjab. ਠੀਕ ਹੈ ਜੀ। ਸੋ ਪੰਜਾਬ ਦੀ ਮਿਨਿਸਟਰ ਡਿਪਾਰਟਮੈਂਟ ਨੇ ਜਿਹੜਾ ਹੈਗਾ ਇਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸੋ ਇਹ ਪੋਸਟਾਂ ਦੀ ਗਿਣਤੀ ਰਹਿਣ ਵਾਲੀ ਹੈ। ਹੁਣ ਧਿਆਨ ਦੇ ਰੱਖੋ, ਸਪੈਸ਼ਲ ਐਜੂਕੇਟਰ ਦੇ ਵਿੱਚ ਸਾਥੀਓ ਜਿਹੜੀਆਂ ਛੱਤੀ ਸੌ ਪੋਸਟਾਂ ਸੀ, ਉਹਦੇ ਵਿੱਚ ਸੋਲਾਂ ਸੌ ਪੋਸਟਾਂ ਮਾਸਟਰ ਕੇਡਰ ਦੇ ਵਿੱਚ ਆਉਣਗੀਆਂ ਤੁਹਾਨੂੰ, ਮਤਲਬ ਬੀਐਡ ਵਾਲੇ, ਤੇ ਜਿਹੜੇ ਹੈਗੇ ਨੇ ਈਟੀਟੀ ਵਾਲੇ ਈਟੀਟੀ ਵਾਲੇ ਸਾਥੀ, ਉਹਨਾਂ ਨੂੰ ਦੇਖਣ ਨੂੰ ਮਿਲਣਗੀਆਂ ਸਾਢੇ ਉੱਨੀ ਸੌ ਪੋਸਟਾਂ। ਠੀਕ ਹੈ। ਤਨਖਾਹ ਜਿਹੜੀ master cadre special educator teacher ਦੀ ਹੈ, ਉਹ ਪੈਂਤੀ ਹਜ਼ਾਰ ਚਾਰ ਸੌ ਰਹਿਣ ਵਾਲੀ ਹੈ ਪ੍ਰੋਬੇਸ਼ਨ ਪੀਰੀਅਡ ਤੱਕ, ਤੇ ਉਸ ਤੋਂ ਬਾਅਦ ਦੇ ਵਿੱਚ special educator primary teacher E T T ਦੀ ਤਨਖਾਹ ਜਿਹੜੀ ਹੈਗੀ ਆ, ਉਹ ਉਨੱਤੀ ਹਜ਼ਾਰ ਦੋ ਸੌ ਰਹਿਣ ਵਾਲੀ ਹੈ ਪ੍ਰੋਬੇਸ਼ਨ ਪੀਰੀਅਡ ਤੱਕ। ਟੋਟਲ ਪੋਸਟਾਂ ਦੀ ਗਿਣਤੀ ਛੱਤੀ ਸੌ ਹੈ। ਠੀਕ ਹੈ। ਇੱਕ ਵਾਰ ਫੇਰ ਸਪੈਸ਼ਲ ਐਜੂਕੇਟਰ ਟੀਚਰ, ਇਹਨਾਂ ਦੀਆਂ ਪੋਸਟਾਂ ਦੀ ਜਿਹੜੀ ਮਤਲਬ ਵੰਡ ਹੈ, ਉਹ ਸਾਡੇ ਸਾਹਮਣੇ ਆ ਗਈ ਹੈ। ਸੋ ਇਹ ਜਿਹੜਾ ਤੁਹਾਨੂੰ ਗਜਟ ਹੈਗਾ ਪੰਜਾਬ ਸਰਕਾਰ ਗਵਰਨਮੈਂਟ ਦਾ, ਇਸ ਪੇਜ ਦੀ ਫੋਟੋ ਹੈ ਜਿਹੜੀ ਤੁਹਾਨੂੰ ਟੈਲੀਗ੍ਰਾਮ ਤੇ WhatsApp group ਦੇ ਵਿੱਚ ਮਿਲ ਜੂਗੀ, ਉਹਨਾਂ ਨੂੰ ਜੁਆਇਨ ਕਰ ਲਓ। ਫਰਦਰ ਹੋਰ ਜਿਹੜੀਆਂ ਇਹਦੇ ਨਾਲ ਫੁੱਲ ਡਿਟੇਲ ਨੋਟੀਫਿਕੇਸ਼ਨ ਜਦੋਂ ਵੀ ਆਊਟ ਹੋਣਗੇ, ਤਾਂ ਉਹ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਦੇ ਦਿੱਤੀ ਜਾਊਗੀ। ਸੋ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਹੋਰ ਸਾਥੀਆਂ ਦੇ ਨਾਲ ਵੀ ਇਸ ਨੂੰ ਜਾਣਕਾਰੀ ਨੂੰ ਸ਼ੇਅਰ ਕਰੋ ਤੇ ਮਿਹਨਤ ਦੇ ਵਿੱਚ ਜੁਟ ਜਾਓ ਜੀ, ਤੇ ਆਪਣੇ ਜਿਹੜਾ ਹੈਗਾ ਰੁਜ਼ਗਾਰ ਦੇ ਵੱਲ ਆਪਣੇ ਕਦਮਾਂ ਨੂੰ ਵਧਾਓ। ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਸੀ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਊਗੀ ਤੇ ਤੁਸੀਂ ਲਾਈਕ ਜ਼ਰੂਰ ਕਰਨਾ, ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਸੋ ਇਹ ਜਾਣਕਾਰੀ ਸੀਗੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਮਿਲਦੇ ਆ ਨਵੀਂ ਜਾਣਕਾਰੀ ਦੇ ਨਾਲ ਜਲਦ। Thanks for watching.